ਲਓ ਵੀ ਮਿੱਤਰੋ, ਬਾਈ ਨੂੰ ਫੋਨ ਲਾ ਲਿਓ, ਫਿਰ ਮਗਰੋਂ ਨਾ ਲਾਂਭੇ ਜੇ ਦੇਈ ਚੱਲਿਓ ਵੀ ਬਾਈ ਘੋੜੀ ਸਾਨੂੰ ਨਹੀਂ ਦਵਾਈ। ਬਹੁਤ ਜਾਇਜ਼ ਰੇਟ ਦੀ ਘੋੜੀ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਲੱਖਾਂ 'ਚ ਨਹੀਂ, ਹਜ਼ਾਰਾਂ 'ਚ ਹੀ ਮਿਲ ਜਾਣੀ ਆ। ਲੱਖ ਦੇ ਵਿੱਚੋਂ ਕਈ ਹਜ਼ਾਰ ਸਸਤੀ ਤੁਹਾਨੂੰ ਇਹ ਜਿਹੜੀ ਘੋੜੀ ਆ ਸੱਜਣੋ ਮਿਲ ਜਾਣੀ ਆ। ਤੁਸੀਂ ਬਸ ਬਾਈ ਦੇ ਨਾਲ ਫੋਨ ਤੇ ਸਿਰਫ ਸੌਦਾ ਕਰਨਾ ਵਾ, ਬਾਕੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦੇ ਦੇਣੀ ਆ। ਮਾਰਵਾੜੀ ਘੋੜੀ ਆ, 59 ਇੰਚ ਮਾਲਕਾਂ ਨੇ ਇਹਦਾ ਕੱਦ ਦੱਸਿਆ ਵਾ। ਬਾਕੀ ਜੇਕਰ ਗੱਲਬਾਤ ਕਰੀਏ ਆਪਾਂ ਇਹਦੇ ਸੁਨੱਖਪੁਣੇ ਦੀ, ਬਹੁਤ ਜ਼ਿਆਦਾ ਸੋਹਣੀ ਆ, ਸ਼ੌਕੀਨ ਘੋੜੀ ਆ। ਕੰਨ ਕੁੰਨ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਬਾਕੀ ਪਟਾ ਬਹੁਤ ਜ਼ਿਆਦਾ ਸੋਹਣੇ ਪਟੇ ਵਾਲੀ ਘੋੜੀ ਆ। ਜਿਵੇਂ ਅੱਜ ਕੱਲ੍ਹ ਮਾਰਵਾੜੀ ਦੇ ਵਿੱਚ ਲੋਕ ਪਸੰਦ ਕਰਦੇ ਆ, ਉਸੇ ਤਰੀਕੇ ਦੀ ਇਹ ਜਿਹੜੀ ਘੋੜੀ ਦੀ ਬਾਡੀ ਬਣਤਰ ਆ ਸੱਜਣੋ। ਹੱਡਾਂ ਪੈਰਾਂ ਦੀ ਸਾਫ਼ ਆ। ਬਾਕੀ ਜੇ ਗੱਲਬਾਤ ਕਰੀਏ ਬਾਲ ਭੌਰੀਆਂ, ਉਹ ਵੀ ਇਹਦੀਆਂ ਬਿਲਕੁਲ ਕਲੀਅਰ ਆ ਸੱਜਣੋ। ਤੁਸੀਂ ਵੀਡੀਓ ਦੇ ਵਿੱਚ ਦੇਖ ਲਓ, ਮਾਰਕਾ ਮੂਰਕਾ ਬਹੁਤ ਜ਼ਿਆਦਾ ਚੰਗਾ ਵਾ। ਮਗਰਲੇ ਦੋ ਪੈਰ ਚਿੱਟੇ ਤੇ ਮੱਥੇ ਦੇ ਉੱਪਰ ਇਹਦਾ ਬਲੇਜ ਆ ਸੱਜਣੋ। ਤੇ ਮੌਕੇ ਦੀ ਇਹ ਖਾਲੀ ਆ ਘੋੜੀ, ਕੋਈ ਲਾਈਨ ਦੀ ਨਹੀਂ ਹੈਗੀ ਕਿ ਬਾਈ ਕਹਿੰਦਾ ਅਨਨੋਨ ਲਾਈਨ ਦੀ ਆ, ਅੱਗਿਓਂ ਬਾਈ ਨੇ ਖਰੀਦੀ ਹੋਈ ਸੀਗੀ। ਕੰਨ ਕੁੰਨ ਵੱਲੋਂ ਸੋਹਣੀ ਆ। ਬਾਕੀ ਤੋਰਾ ਤਾਰਾ ਬਹੁਤ ਜ਼ਿਆਦਾ ਚੰਗਾ ਤੁਰਦੀ ਆ। ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ, ਬਹੁਤ ਜ਼ਿਆਦਾ ਚੰਗੀ ਚਾਲ ਤੁਰਦੀ ਆ। ਚਾਹੇ ਤੁਸੀਂ ਬੱਚੇ ਨੂੰ ਬਿਠਾ ਦਿਓ, ਬਹੁਤ ਜ਼ਿਆਦਾ ਚੰਗੀ ਤੁਰਦੀ ਆ ਘੋੜੀ। ਥੋੜ੍ਹੀ ਜਿਹੀ ਸਾਂਭਣ ਵਾਲੀ ਆ ਸੱਜਣੋ। ਜੇ ਕਿਸੇ ਵੀ ਚੰਗੇ ਬੰਦੇ ਕੋਲੇ ਚਲੀ ਗਈ, ਸਾਂਭ ਵਾਲੇ ਬੰਦੇ ਕੋਲੇ ਚਲੀ ਗਈ, ਤਾਂ ਇਹ ਘੋੜੀ 2 ਮਹੀਨੇ ਸਾਂਭਣ ਤੋਂ ਬਾਅਦ ਚੋਂ ਦੱਸੂਗੀ ਕਿ ਮੇਰੇ ਵਿੱਚ ਕੀ ਆ, ਕਿਉਂਕਿ ਜਿੰਨੀ ਕੁ ਜਾਨ ਆ ਉਹਦੇ ਹਿਸਾਬ ਦੇ ਨਾਲ ਵੀ ਇਹ ਬਹੁਤ ਜ਼ਿਆਦਾ ਚੰਗਾ ਤੋਰਾ ਤੁਰੀ ਆ। ਜਦੋਂ ਆਪਾਂ ਵੀਡੀਓ ਬਣਾਈ ਆ, ਤੁਸੀਂ ਦੇਖ ਹੀ ਰਹੇ ਹੋ, ਬਿਲਕੁਲ ਵਧੀਆ ਅਰੇਬੀਆ ਚਾਲ ਦੇ ਵਿੱਚ ਘੋੜੀ ਜਿਹੜੀ ਇਹ ਸਵਾਰੀ ਕਰਾਉਂਦੀ ਆ। ਬਾਕੀ ਕਿਸੇ ਪਾਸਿਓਂ ਖੁੰਝਦੀ ਨਹੀਂ ਘੋੜੀ। ਮਾਰਕੇ ਵੱਲੋਂ ਗੱਲ ਕਰੀਏ ਜਾਂ ਆਪਾਂ ਸੁਨੱਖਪੁਣੇ ਦੀ ਗੱਲ ਕਰੀਏ, ਬਸ ਥੋੜ੍ਹਾ ਜਿਹਾ ਭਾਰ ਹੀ ਆ, ਜੇਕਰ ਚੰਗੀ ਖੁਰਾਕ ਵਾਲਾ ਬੰਦਾ ਕੋਈ ਸਾਂਭਣ ਵਾਲਾ ਲੈ ਗਿਆ, ਕਿਉਂਕਿ ਰੇਟ ਇਹਦਾ ਜਾਇਜ਼ ਚ ਮਿਲ ਜਾਣੀ ਆ। ਜਿੰਨੇ ਕੁ ਤੁਹਾਨੂੰ ਰੇਟ ਜਾਇਜ਼ ਮਿਲਣਾ, ਓਨੀ ਕੁ ਖੁਰਾਕ ਇਹਨੇ ਖਾਣੀ ਨੀ ਗੀ। ਬਹੁਤ ਜ਼ਿਆਦਾ ਚੰਗੀ ਘੋੜੀ ਬਣ ਕੇ ਤੁਹਾਡੇ ਕੋਲ ਇਹਨੇ ਆ ਜਾਣਾ ਵਾ। ਤੇ ਜੇ ਕਿਸੇ ਵੀ ਸੱਜਣ ਦਾ ਵਿਚਾਰ ਬਣਦਾ ਵਾ, ਤਾਂ ਬਾਈ ਦਾ ਸਕਰੀਨ ਦੇ ਉੱਪਰ ਆਪਾਂ ਨੰਬਰ ਲਾਇਆ ਹੋਇਆ ਵਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਉਹਨਾਂ ਸੱਜਣਾਂ ਤੱਕ ਜਿਹੜੇ ਸੱਜਣ ਜਾਇਜ਼ ਜਿਹੇ ਰੇਟ ਦੇ ਵਿੱਚ ਘੋੜੀ ਭਾਲਦੇ ਆ, ਕਿਉਂਕਿ ਜੇਕਰ ਤੁਸੀਂ ਵਛੇਰੀ ਵੀ ਲੈਣੀ ਹੋਵੇ, ਮੈਂ ਕਹਿੰਦਾ ਵਛੇਰਾ ਵੀ ਨਹੀਂ ਤੁਹਾਨੂੰ ਇੰਨੇ ਰੇਟ ਦੇ ਵਿੱਚ ਮਿਲਣਾ ਜਿੰਨੇ ਭਾਅ ਦੇ ਵਿੱਚ ਤੁਹਾਨੂੰ ਇਹ ਘੋੜੀ ਮਿਲ ਜਾਣੀ ਆ। ਤੇ ਬਾਕੀ ਅੰਦਰ ਦੀ ਸਾਫ਼ ਆ, ਤੁਸੀਂ ਚੈੱਕ ਵੀ ਕਰਵਾ ਸਕਦੇ ਹੋ। ਕੋਈ ਵੀ ਸੱਜਣ ਜਿਹੜਾ ਕਿਸੇ ਦਾ ਸੌਦਾ ਹੁੰਦਾ ਵਾ, ਤੁਸੀਂ ਆਪਦੇ ਡਾਕਟਰ ਤੋਂ ਚੈੱਕ ਕਰਵਾ ਕੇ ਬਾਈ ਹੋਣਾਂ ਤੋਂ ਤੁਸੀਂ ਲੈ ਸਕਦੇ ਹੋ। ਤੇ ਬਾਕੀ ਤੋਰਾ ਤਾਰਾ ਦੇਖੋ, ਬਹੁਤ ਸੋਹਣਾ ਤੋਰਾ ਤੁਰਦੀ ਆ, ਜਿੰਨੀ ਕੁ ਜਾਨ ਆ ਉਹਦੇ ਨਾਲੋਂ ਵੱਧ ਹੀ ਆਪਾਂ ਕਹਿ ਦਈਏ ਤੁਰਦੀ ਆ। ਤੇ ਜਿਹੜੇ ਸੱਜਣ ਭਾਅ ਵਾਲੀ ਘੋੜੀ ਲੱਭਦੇ ਆ, ਉਹ ਇਹ ਘੋੜੀ ਦਾ ਵਿਚਾਰ ਜ਼ਰੂਰ ਬਣਾ ਲਿਓ, ਬਾਈ ਨੂੰ ਫੋਨ ਕਰ ਲਿਓ। ਜੇ ਕੋਈ ਹੋਰ ਵੀ ਤੁਸੀਂ ਜਾਣਕਾਰੀ ਲੈਣੀ ਆ ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਵਾ। ਜੇਕਰ ਤੁਹਾਡਾ ਕੋਈ ਵੀ ਸੱਜਣ ਜਾਇਜ਼ ਰੇਟ ਦੀ ਘੋੜੀ ਦੀ ਭਾਲ ਦੇ ਵਿੱਚ ਆ, ਉਹਦੇ ਨਾਲ ਇਹ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਉਹ ਇਹ ਘੋੜੀ ਦੇ ਬਾਰੇ ਆਪਦਾ ਵਿਚਾਰ ਬਣਾ ਸਕੇ। ਜੇ ਕਿਸੇ ਵੀ ਸੱਜਣ ਨੇ ਆਪਣੇ ਚੈਨਲ ਤੋਂ ਕੋਈ ਸੇਲ ਵਾਲੀ ਵੀਡੀਓ ਕਰਵਾਉਣੀ ਆ ਜਾਂ ਕੋਈ ਸਟੱਡ ਫਾਰਮ ਦੀ ਵੀਡੀਓ ਕਰਾਉਣੀ ਆ, ਤਾਂ ਤੁਸੀਂ ਆਪਣੇ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹੋ। ਜਿਉਂਦੇ ਵਸਦੇ ਰਹੋ ਜੀ। ਧੰਨਵਾਦ।